Taran Taran ਦੇ ਪਿੰਡ ਪਲਸੋਰ 'ਚ ਇੱਕ ਅਧਜਲੀ ਲਾਸ਼ ਦੇਖ ਸਨਸਨੀ ਫੈਲ ਗਈ। ਖੇਤਾਂ 'ਚ ਸਪਰੇਅ ਕਰ ਰਹੇ ਮਜ਼ਦੂਰਾਂ ਨੇ ਸਵੇਰੇ ਧੂੰਆਂ ਉੱਡਦੇ ਦੇਖਿਆ। ਕੋਲ ਜਾ ਕੇ ਦੇਖਿਆ ਤਾਂ ਇੱਕ ਅਣਪਛਾਤੀ ਲਾਸ਼ ਨੂੰ ਅੱਗ ਲੱਗੀ ਹੋਈ ਸੀ। ਖਬਰ ਪਿੰਡ ਦੇ ਸਰਪੰਚ ਨੂੰ ਦਿੱਤੀ ਗਈ। ਪਿੰਡ ਵਾਲੇ ਪੁਲਿਸ ਨੂੰ ਖਬਰ ਦੇਣ ਤੋਂ ਬਾਅਦ ਮੌਕੇ ਤੇ ਪਹੁੰਚੇ। ਉਹਨਾਂ ਮੁਤਾਬਕ ਮ੍ਰਿਤਕ ਸ਼ਖਸ ਨਿਹੰਗ ਸਿੰਘ ਸੀ। ਉਸ ਦੀ ਲਾਸ਼ ਕੋਲੋਂ ਮਿਲੀਆਂ ਵਸਤਾਂ ਤੋਂ ਪਿੰਡ ਵਾਲਿਆਂ ਨੇ ਅੰਦਾਜ਼ਾ ਲਗਾਇਆ।
ਲਾਸ਼ ਅੱਧੀ ਸੜੀ ਪਈ ਸੀਗੀ, ਕੱਪੜੇ ਕੁਪੜੇ ਕੁਝ ਹੈਗੇ ਸੀ ਨਾਲ, ਕਛਹਿਰਾ ਸੀ, ਅੰਮ੍ਰਿਤਧਾਰੀ ਸਿੰਘ ਸੀ ਦੀ ਲਾਸ਼ ਸੀ, ਨਿਹੰਗ ਸਿੰਘ। ਬਾਕੀ ਉਹ ਨਿਸ਼ਾਨੀਆਂ ਸ਼੍ਰੀ ਸਾਹਿਬ ਆ, ਕੜਾ ਵਾ, ਇੱਕ ਘੜੀ ਆ, ਇਹ ਚੀਜ਼ਾਂ ਉਹਦੇ ਕੋਲ ਹੈਗੀਆਂ ਜਿਹੜੀਆਂ ਸਾਹਮਣੇ। ਹਾਂਜੀ, ਮਤਲਬ ਕੱਪੜਿਆਂ ਤੋਂ ਲੱਗਦਾ ਜਿੱਦਾਂ ਕਛਹਿਰਾ ਵੀ ਦੀਦਾ ਪਾਇਆ, ਕੇਸ ਵੀ ਸੜੇ ਪਿੱਛੇ ਦੀਦੇ ਸਾਰੇ, ਇੱਕ ਬੈਲਟ ਕਮਰ ਕੱਸਾ ਜਿਹੜਾ ਲਾਉਂਦੇ ਉਹ ਸੀਗੀ।
ਪੁਲਿਸ ਦੇ ਆਲਾ ਅਫਸਰ ਵੀ ਮੌਕੇ ਤੇ ਪਹੁੰਚੇ। ਲਾਸ਼ ਕਬਜ਼ੇ ਵਿੱਚ ਲੈ ਲਈ ਗਈ ਹੈ। ਮ੍ਰਿਤਕ ਕੌਣ ਹੈ, ਇਸ ਦੀ ਹਜੇ ਪਛਾਣ ਨਹੀਂ ਹੋ ਸਕੀ ਹੈ। ਫੋਰੈਂਸਿਕ ਟੀਮ ਨੇ ਸਾਰੇ ਸਬੂਤ ਕਬਜ਼ੇ ਵਿੱਚ ਲੈ ਲਏ ਨੇ।
ਕੋਈ ਬਾਹਰ ਦਾ ਕੋਈ ਇੱਥੋਂ ਲਾਗੇ ਛਾਗੇ ਨਹੀਂ ਹੈਗਾ, ਇਹ ਤਾਂ ਕੋਈ ਬਾਹਰੋਂ ਕਿਤੇ ਬਾਹਰ ਦੇ ਏਰੀਏ ਚੋਂ ਕੋਈ ਇਹੋ ਜਿਹਾ ਲੱਗਦਾ ਵੀ ਬਾਹਰੋਂ ਕਰਕੇ ਇੱਥੇ ਸੁੱਟ ਗਿਆ, ਡਰੇਨ ਕਰਕੇ ਇੱਥੇ ਸੁੱਟ ਗਿਆ। ਹੋਰ ਕੋਈ ਇੱਥੇ ਲਾਗੇ ਛਾਗੇ ਇਹੋ ਜਿਹੀ ਨਹੀਂ ਹੁੰਦੀ, ਨਹੀਂ ਤਾਂ ਸ਼ਨਾਖਤ ਹੋ ਜਾਣੀ ਸੀ ਲਾਗੇ ਛਾਗੇ ਦਾ ਹੁੰਦਾ। ਵੇਖੋ ਜੀ, ਅਸੀਂ ਤੇ ਇਹਨੂੰ ਸ਼ਨਾਖਤ ਵਾਸਤੇ ਰੱਖਣ ਲੱਗੇ ਹਾਂ। ਜਦੋਂ ਵੀ ਇਹਦੇ ਬਾਰੇ ਕੋਈ ਟੇਸਟ ਤੇ ਉਹ ਤੋਂ ਲੱਗਣਾ ਜਦੋਂ ਇਹਦੀ ਸ਼ਨਾਖਤ ਹੋਈ ਵੀ ਇਹ ਕੌਣ ਇਨਸਾਨ ਹੈ, ਇਹਦੇ ਕੀ ਰੀਜ਼ਨ ਨੇ, ਇਹਦੇ ਦਾ ਮਰਡਰ ਕਰਨ ਦੇ ਕੀ ਰੀਜ਼ਨ ਨੇ, ਉਹ ਤੋਂ ਫਿਰ ਜਿਹੜਾ ਟੇਸਟ।